ਤੁਸੀਂ ਕਹਿੰਦੇ ਹੋ ਇਹ ਵਾਸ਼ਨਾਵਾਂ ਖਹਿੜਾ ਨਹੀਂ ਛੱਡਦੀਆਂ, ਅਸੀਂ ਕਹਿੰਦੇ ਵਾਸ਼ਨਾਵਾਂ ਲੱਗਦੀਆਂ ਹੀ ਨਹੀਂ ਨੇ। ਤੁਸੀਂ ਲਾਉਂਦੇ ਹੋ ਪਕੜ ਪਕੜ ਕੇ, ਲੱਗਦੀਆਂ ਨਹੀਂ ਨੇ। ਰੱਬ ਨੇ ਇਦਾਂ ਨਹੀਂ ਬਣਾਇਆ। ਸਤਿਗੁਰੂ ਦੇ ਇੱਕ ਬੋਲ ਨੇ ਬੜੇ ਪਿਆਰੇ ਕਿ ਫਰੀਦਾ ਕਾਲੇ ਲਿਖ ਨਾ, ਫਿਰ ਪੜੋ ਕਾਲੇ ਲਿਖ ਨਾ, ਕੀ ਕਹਿੰਦੇ ਨੇ ਕਿ ਕਾਲੇ ਤੂੰ ਕਾਲੇ ਲੇਖ ਨਾ ਲਿਖਿਆ ਕਰ। ਤੇ ਇੱਥੇ ਇੱਕ ਸਾਧੂ ਏ, ਉਹ ਇੱਕ ਵਾਰ ਕਹਿੰਦਾ ਸੀ ਕਿ ਇਹ ਅੱਜ ਮੈਨੂੰ ਸਮਝ ਆਈ ਕਿ ਇਹ ਕਾਲੇ ਲੇਖ ਮੈਂ ਲਿਖਦਾ ਏ। ਤਾਈਓ ਤੇ ਗੁਰੂ ਨਾਨਕ ਕਹਿੰਦੇ ਨੇ ਕਿ ਲਿਖਣਾ ਇਹ ਮੇਰੇ ਹੱਥ 'ਚ ਲਿਖਣਾ ਕਿ ਨਹੀਂ ਲਿਖਣਾ, ਆਪਣੇ ਲੇਖ ਲਿਖਣਾ ਮੇਰੇ ਹੱਥ 'ਚ ਕਿ ਮੈਂ ਲਿਖਾਂ ਕਿ ਨਾ ਲਿਖਾਂ। ਸ਼ਕਤੀ ਪਰਮਾਤਮਾ ਦੀ ਲੱਗਣੀ ਏ, ਬਖਸ਼ਿਸ਼ ਪਰਮਾਤਮਾ ਦੀ ਲੱਗਣੀ ਏ, ਅੱਖੀਆਂ ਪਰਮਾਤਮਾ ਦੀਆਂ ਨੇ, ਕੰਨ ਪਰਮਾਤਮਾ ਦੇ ਨੇ, ਹੱਥ ਪੈਰ ਸੁਰਤ ਸਭ ਪਰਮਾਤਮਾ ਦੀ ਏ, ਪਰ ਇਹਨਾਂ ਨੂੰ ਚਲਾ ਕੇ ਲੇਖ ਮੈਂ ਆਪਣੇ ਲਿਖਦਾ ਏ। ਤੇ ਸਤਿਗੁਰੂ ਕਹਿੰਦੇ ਕਾਲੇ ਨਾ ਲਿਖਿਆ ਕਰ। ਤੇ ਕੀ ਅਸੀਂ ਕਹਿਣਾ ਮੰਨਿਆ ਸੀ? ਨਿੰਦਿਆ ਕਰਨੋਂ ਹਟ ਗਏ, ਨਫ਼ਰਤ ਕਰਨੋਂ ਹਟ ਗਏ, ਈਰਖਾ ਕਰਨੋਂ ਹਟ ਗਏ, ਕੀ ਕਿਸੇ ਦੂਜੇ ਦਾ ਬੁਰਾ ਸੋਚਣੋਂ ਹਟ ਗਏ? ਸੋਚ ਕੇ ਦੇਖੋ, ਭਰਾ ਭਰਾ ਨਾਲ ਅੰਦਰ ਸੋਚ ਕੀ ਸੋਚਦਾ ਏ। ਪਤੀ ਪਤਨੀ ਦੇ ਵਿੱਚ ਅਸੀਂ ਇਹੋ ਜਿਹੀਆਂ ਸੋਚਾਂ ਦੇਖਦੇ ਹਾਂ। ਘਰਾਂ ਦੇ ਵਿੱਚ ਪਤੀ ਪਤਨੀ, ਮਾਂ ਪੁੱਤ ਦੇ ਵਿੱਚ ਅਜਿਹੀਆਂ ਸੋਚਾਂ ਨੇ। ਗੁਰੂ ਨਾਨਕ ਕੀ ਕਹਿੰਦੇ ਨੇ, ਅਸੀਂ ਆਪਣਾ ਜੀਵਨ ਕਿੱਦਾਂ ਦਾ ਜਿਉਂਦੇ ਹਾਂ? ਸਾਡੀ ਸਾਰੀ ਬਿਮਾਰੀ ਦਾ, ਸਾਡੇ ਸਾਰੇ ਦੁੱਖਾਂ ਦਾ, ਸਾਡੇ ਸਾਰੇ ਰੋਗਾਂ ਦਾ ਇੱਕ ਇਹੋ ਹੀ ਕਾਰਨ ਹੈ ਕਿ ਗੁਰੂ ਨਾਨਕ ਕੁਝ ਹੋਰ ਕਹਿੰਦੇ ਨੇ, ਅਸੀਂ ਕੁਝ ਹੋਰ ਕਰ ਰਹੇ ਹਾਂ। ਫਿਰ ਸਮਝ ਲੈਣਾ, ਇਹ ਕਿਸੇ ਪਤੀ ਦਾ ਕਸੂਰ ਨਹੀਂ ਹੈ, ਕਿਸੇ ਪਤਨੀ ਦਾ ਕਸੂਰ ਨਹੀਂ ਹੈ, ਇਹ ਕਿਸੇ ਚਾਚੇ ਤਾਏ ਦਾ, ਸ਼ਰੀਕੇ ਦਾ ਕਸੂਰ ਨਹੀਂ ਹੈ। ਆਪ ਜੀ ਦੇ ਦੁੱਖ ਜਿਹੜੇ ਨੇ ਉਹ ਸਿਰਫ ਇੰਨੇ ਨੇ ਕਿ ਪਿਆਰੇ ਗੁਰੂ ਨਾਨਕ ਕੁਝ ਕਹਿੰਦੇ ਨੇ ਤੇ ਤੁਸੀਂ ਕੁਝ ਕਰ ਰਹੇ ਹੋ। ਇੰਨੀ ਬਾਤ ਹੈ ਬਸ। ਜਾਓ ਤੁਸੀਂ ਹੁਣ ਤੋਂ ਹੀ ਸ਼ੁਰੂ ਕਰੋ ਕਿ ਜੋ ਗੁਰੂ ਨਾਨਕ ਕਹਿੰਦੇ ਨੇ ਮੈਂ ਉਦਾਂ ਕਰਨ ਦਾ ਯਤਨ ਕਰਨਾ। ਅਸੀਂ ਕਈ ਵਾਰਾਂ ਇਹ ਬਾਤ ਕਹਿੰਦੇ ਹੁੰਨੇ, ਆ ਜਿਹੜਾ ਕੜਾ ਹੈ ਨਾ, ਆ ਜਿਹੜਾ ਕੜਾ ਹੈ, ਸਾਨੂੰ ਯਾਦ ਹੈ ਥੋੜੇ ਦਿਨ ਪਹਿਲਾਂ ਅਨੰਦਪੁਰ ਸਾਹਿਬ ਤੋਂ ਲਿਆ ਸੀ, ਇਹਨੂੰ ਕਿਤੇ ਕਿਤੇ ਜੰਗਾਲ ਲੱਗਾ ਸੀ ਤੇ ਅਸੀਂ ਹੁਣੇ ਵੇਖਿਆ ਤਾਂ ਗੱਲ ਆ ਗਈ ਤੇ ਚੇਤਾ ਆ ਗਿਆ, ਹੁਣ ਇੱਥੇ ਕਿਤੇ ਜੰਗਾਲ ਨਹੀਂ ਹੈਗਾ। ਕਿਉਂ? ਇੱਕ ਸਮਾਂ ਸੀ ਇਹ ਰੋਜ਼ ਕਾਲਾ ਹੋ ਜਾਂਦਾ ਸੀ ਤੇ ਰੋਜ਼ ਇਹਨੂੰ ਧੋਂਦੇ ਸੀ, ਰੋਜ਼ ਇਹਨੂੰ ਮਾਂਜਦੇ ਸੀ।
ਫਿਰ ਸਮਝ ਲੈਣਾ ਬਾਤ ਨੂੰ। ਗੁਰੂ ਗੋਬਿੰਦ ਪਾਤਸ਼ਾਹ ਨੇ ਆ ਗੁਰਸਿੱਖ ਜਿਹੜੇ ਨਾ ਇਹ ਕਹਿ ਰਹੇ ਸੀ ਕਿ ਸਵੇਰੇ ਅੰਮ੍ਰਿਤ ਦੀ ਦਾਤ ਏ ਤੇ ਅੰਮ੍ਰਿਤ ਦੀ ਦਾਤ ਲਿਓ, ਕਲਗੀਆਂ ਵਾਲੇ ਦਾ ਇਹ ਹੁਕਮ ਮੰਨਿਓ, ਜਿੰਨੇ ਜਿੰਨੇ ਨਹੀਂ ਲਈ ਉਹ ਲਿਓ। ਉਹਦੇ ਇੱਕ ਇੱਕ ਬੋਲ ਚ ਮਹਾ ਰੰਗ ਨੇ। ਬਿਨਾਂ ਵਜ੍ਹਾ ਉਹਨੇ ਐਵੇਂ ਨਹੀਂ ਬੱਚੇ ਨੀਹਾਂ ਚ ਚਿਣਵਾ ਕੇ ਆਪ ਜੀ ਨੂੰ ਜਿਹੜਾ ਇਹ ਸਿੱਖੀ ਦੇ ਨਾਲ ਜੋੜਿਆ, ਇਹਦੇ ਪਿੱਛੇ ਕੋਈ ਰਾਜ ਏ ਤੇ ਬੜੇ ਗਹਿਰੇ ਰਾਜ ਨੇ, ਤੇ ਉਹ ਸਾਰੇ ਆਪ ਜੀ ਦੇ ਭਲੇ ਵਾਸਤੇ ਨੇ, ਆਪ ਜੀ ਦੇ ਜੀਵਨ ਵਾਸਤੇ ਨੇ, ਜੀਵਨ ਦੇ ਮਹਾ ਆਨੰਦ ਵਾਸਤੇ ਨੇ। ਆ ਕੜਾ ਇਹਨਾਂ ਕਹਿੰਦੇ ਸੀ ਸਰਬ ਲੋਹ ਦਾ ਪਾਉਣਾ, ਸਟੀਲ ਦਾ ਨਹੀਂ ਪਾਉਣਾ, ਸੋਨੇ ਚਾਂਦੀ ਦਾ ਪਾਉਣ ਦੀ ਜ਼ਰੂਰਤ ਨਹੀਂ ਏ, ਇਹ ਜਿਹੜਾ ਏ ਇਹ ਸਰਬ ਲੋਹ ਦਾ ਪਾਉਣਾ ਕਹਿੰਦੇ ਸੀ ਨਾ। ਇਹਦੇ ਬੇਅੰਤ ਰੰਗ ਨੇ। ਇੱਕ ਤੇ ਲੋਹੇ ਦੀ ਆਇਰਨ ਦੀ ਕਮੀ ਪੂਰੀ ਕਰ ਦਿੰਦਾ। ਜੇ ਤੁਹਾਡੇ ਸਰੀਰ ਦੇ ਵਿੱਚ ਲੋਹੇ ਦਾ ਤੱਤ ਵੀ ਹੁੰਦਾ, ਜੇ ਉਹ ਘਟ ਜਾਵੇ ਨਾ ਤੇ ਉਹ ਵੀ ਨੁਕਸਾਨਦੇਹ, ਇਹ ਉਹ ਪੂਰੀ ਕਰ ਦਿੰਦਾ। ਇੱਕ ਬਾਤ। ਦੂਜੀ ਬਾਤ, ਜਦੋਂ ਤੁਹਾਡੀ ਮੱਤ ਮੈਲੀ ਹੋਈ ਤੇ ਕਰਮ ਮੈਲੇ ਹੋਏ, ਇਹਨੇ ਕਾਲਾ ਹੋ ਜਾਣਾ, ਇਹਨੇ ਇਹਨੂੰ ਜੰਗਾਲ ਲੱਗਣਾ, ਇਹਨੇ ਕਾਲਾ ਹੋ ਜਾਣਾ। ਜਿਸ ਦਿਨ ਆਪ ਜੀ ਦੀ ਆ ਮੱਤ ਦੇ ਵਿੱਚ ਇਹ ਆ ਗਿਆ ਨਾ ਕਿ ਮੈਂ ਗੁਰੂ ਦਾ ਸਿੱਖ ਬਣਨਾ ਤੇ ਚੰਗੇ ਕਰਮ ਕਰਨੇ, ਫਿਰ ਸਮਝ ਲੈਣਾ ਭਾਵੇਂ ਉਦੋਂ ਮੱਤ ਮੈਲੀ ਹੋਵੇ, ਭਾਵੇਂ ਉਦੋਂ ਮੱਤ ਦੇ ਵਿੱਚ ਹੰਕਾਰ ਆ ਜਾਵੇ, ਪਰ ਇਹ ਅੰਦਰ ਇੱਛਾ ਹੋਵੇ ਕਿ ਨਹੀਂ ਇਹਦੇ ਤੋਂ ਪਾਰ ਜਾਣਾ ਏ, ਇਹ ਕੜੇ ਨੂੰ ਮਾਂਜਣਾ ਨਹੀਂ ਪਏਗਾ, ਜੰਗਾਲ ਨਹੀਂ ਲੱਗੇਗਾ। ਇਹ ਕਰਕੇ ਦੇਖ ਲਿਓ, ਇਹ ਅਭਿਆਸ ਕਰਕੇ ਦੇਖ ਲਿਓ। ਇਹੋ ਹੀ ਅਭਿਆਸ ਜਿਹੜਾ ਇਹ ਦੱਸ ਦੇਵੇਗਾ ਕਿ ਤੂੰ ਗੁਰੂ ਵੱਲ ਨੂੰ ਜਾ ਰਿਹਾ ਏ ਕਿ ਨਰਕਾਂ ਵੱਲ ਨੂੰ ਜਾ ਰਿਹਾ ਏ। ਇਹ ਕੜਾ ਹੀ ਦੱਸੇਗਾ ਕੈਨੂੰ ਯਾਤਰਾ ਏ ਤੇਰੀ। ਇਹ ਕਲਗੀਆਂ ਵਾਲੇ ਦੇ ਬੜੇ ਸੋਹਣੇ ਬਾਤ ਨੇ।